ਵੇਲੇ ਆਪਾਂ ਮੌਜੂਦ ਹਾਂ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸਮਰਾਏ ਟੂ ਵਿਖੇ, ਜਿੱਥੇ ਕਿ ਕੱਲ ਇੱਕ ਨੌਜਵਾਨ ਸ਼ਰਨਜੀਤ ਸਿੰਘ ਵੱਲੋਂ ਪਿੰਡ ਸਮਰਾਏ ਟੂ 'ਚ ਦਾਅਵਾ ਕੀਤਾ ਗਿਆ ਸੀ ਕਿ ਉਹਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣ ਲਿਆ ਗਿਆ, ਪਰ ਇਸ ਦਾਅਵੇ ਦੀ ਉਸ ਵੇਲੇ ਚੂਕ ਨਿਕਲਦੀ ਦਿਖਾਈ ਦਿੱਤੀ ਜਦੋਂ ਕਿ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਇਹ ਐਲਾਨ ਕਰ ਦਿੱਤਾ ਕਿ ਉਸ ਵੱਲੋਂ ਜੋ ਦਾਅਵਾ ਕੀਤਾ ਗਿਆ ਹੈ ਉਹ ਸਰਾਸਰ ਗਲਤ ਹੈ, ਅਸੀਂ ਉਸ ਨੂੰ ਪਿੰਡ ਦਾ ਸਰਬਸੰਮਤੀ ਨਾਲ ਚੁਣਿਆ ਸਰਪੰਚ ਨਹੀਂ ਮੰਨਦੇ। ਅਤੇ ਪਿੰਡ ਵਾਸੀ ਜਿਹੜੇ ਇੱਕ ਦੂਸਰੇ ਧੜੇ ਦੇ ਨੇ, ਕਾਂਗਰਸੀ ਤੇ ਆਮ ਆਦਮੀ ਪਾਰਟੀ ਦੇ ਕੁਝ ਲੋਕ, ਉਹ ਇੱਥੇ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਇਕੱਠੇ ਹੋਏ, ਜਿਸ ਵਿੱਚ ਕਾਫੀ ਔਰਤਾਂ ਤੇ ਬੱਚੇ ਤੇ ਅਹ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਤੇ ਵਰਕਰ ਸ਼ਾਮਲ ਸਨ। ਉਹਨਾਂ ਨੇ ਇਹ ਦਾਅਵਾ ਕੀਤਾ ਕਿ ਕੱਲ ਜੋ ਸ਼ਰਨਜੀਤ ਸਿੰਘ ਵੱਲੋਂ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਦਾ ਦਾਅਵਾ ਕੀਤਾ ਸੀ, ਉਸ ਦਾਅਵੇ ਨੂੰ ਅਸੀਂ ਨਕਾਰਦੇ ਹਾਂ। ਇਸ ਮੌਕੇ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ ਪਿੰਡ ਸਮਰਾਏ ਟੂ ਤੋਂ ਹਰਪਾਲ ਸਿੰਘ, ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਜੇ ਪਿੰਡ ਦੇ ਸਰਪੰਚ ਲਈ ਪਿੰਡ ਦੇ ਸਰਪੰਚ ਲਈ ਉਹਨਾਂ ਨੂੰ ਸਰਬਸੰਮਤੀ ਨਾਲ ਐਲਾਨਿਆ ਜਾਂਦਾ, ਸਰਪੰਚ ਚੁਣਿਆ ਜਾਂਦਾ, ਤੇ ਉਹ ਪਿੰਡ ਦੇ ਵਿਕਾਸ ਲਈ ਤਿੰਨ ਲੱਖ ਰੁਪਈਆ ਜਿਹੜਾ ਉਹ ਲ- ਲਾਉਣਗੇ ਅਤੇ ਜੇ ਤਿੰਨ ਲੱਖ ਤੋਂ ਵੱਧ ਕੋਈ ਸਰਪੰਚੀ ਦਾ ਐਲਾਨ ਕਰਦਾ ਤੇ ਉਹ ਅਹ, ਮੈਦਾਨ 'ਚ ਆ ਸਕਦਾ। ਅਤੇ ਉਹਨਾਂ ਦੇ ਰੋਚਕ ਤੱਥ ਇਹ ਕਿ ਹਰਪਾਲ ਸਿੰਘ ਦੇ ਭਰਾ ਜਸਵੰਤ ਸਿੰਘ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਕਿ ਉਹ ਕਿਸੇ ਵੀ ਹਾਲਤ ਵਿੱਚ ਪਿੰਡ ਦੀ ਸਰਪੰਚੀ ਨਹੀਂ ਛੱਡਣਗੇ, ਬੋਲੀ ਹੋ ਜੇ ਭਾਵੇਂ ਇਲੈਕਸ਼ਨ ਹੋ ਜੇ, ਭਾਵੇਂ ਉਹਨਾਂ ਨੂੰ ਦਸ ਪੰਦਰਾਂ ਜਿੰਨਾ ਵੀ ਲੱਖ ਰੁਪਈਆ ਖਰਚਣਾ ਪਏ ਉਹ ਖਰਚਣਗੇ ਅਤੇ ਜੇ ਉਹਨਾਂ ਨਾਲ ਧੱਕਾ ਹੋਇਆ ਤਾਂ ਉਹ ਅਦਾਲਤ 'ਚ ਵੀ ਜਾਣਗੇ। ਵੱਖ-ਵੱਖ ਵੱਖ-ਵੱਖ ਪਾਰਟੀ ਦੇ ਨੁਮਾਇੰਦੇ ਜਿਹੜੇ ਇੱਥੇ ਇਕੱਠੇ ਹੋਏ ਪਿੰਡ ਦੇ ਗੁਰਦੁਆਰਾ ਸਾਹਿਬ ਗੱਲਬਾਤ ਕਰਦੇ। ਇੱਧਰ ਵੇਖ।
ਅਸਲੀਅਤ ਇਹ ਆ ਵੀ ਸਾਨੂੰ ਮਜਬੀ ਸਿੰਘਾਂ ਨੂੰ ਕਿਸੇ ਨੂੰ ਨਹੀਂ ਪੁੱਛਿਆ। ਸਾਸੀ ਬਰਾਦਰੀ ਆ, ਮਜਬੀ ਬਰਾਦਰੀ ਆ, ਸਾਨੂੰ ਕਿਸੇ ਨੂੰ ਨਹੀਂ ਪੁੱਛਿਆ। ਇਹਨਾਂ ਇਹਨਾਂ ਜਿੰਨਾ ਹੀ ਅ- ਆਪਸ ਵਿੱਚ ਹੀ ਜੋ ਕੁਝ ਕਰ ਲਿਆ ਕਰ ਲਿਆ ਹੈਗਾ।
ਹੋਰ ਸਾਨੂੰ ਨਹੀਂ ਕਿਸੇ ਨੂੰ ਪੁੱਛਿਆ।
ਮੈਂ ਸਾਬਕਾ ਸਰਪੰਚ ਬੋਲਦਾ, ਮੈਂ ਸਾਬਕਾ ਸਰਪੰਚ ਹਾਂ।
ਨਹੀਂ, ਇਹ ਪਿੰਡ ਦੀ ਕੋਈ ਸਹਿਮਤੀ ਨਹੀਂ ਇਹਦੇ ਵਿੱਚ?
ਨਹੀਂ, ਕੋਈ ਹੈ ਹੀ ਨਹੀਂ ਸਹਿਮਤੀ ਵਾਲੀ ਗੱਲ ਤੇ।
ਹੁਣ ਤੁਸੀਂ ਕੀ ਚਾਹੁੰਦੇ ਅੱਗੇ ਅੱਗੇ ਕੀ?
ਲੈ ਅਸੀਂ ਯਾਰ ਚਾਹੁੰਦੇ ਵੀ ਇਲੈਕਸ਼ਨ ਹੋਵੇ, ਜਿਹੜੀ ਗੱਲ ਕਰੀ।
ਕਿੰਨੀਆਂ ਵੋਟਾਂ ਪਿੰਡ ਦੀਆਂ?
ਸਾਡੀ ਵੋਟ ਜੀ ਇੱਕ ਹਜ਼ਾਰ ਇਕਾਹਠ ਵੋਟਾਂ ਨੇ।
ਇੱਕ ਹਜ਼ਾਰ ਇਕਾਹਠ ਵੋਟ।
ਇਹ ਪਿੰਡ ਦੀ ਜਿਹੜੀ ਸੀਟ ਆ ਉਹ ਕਿਹੜੀ ਆ?
ਐਸਸੀ।
ਐਸਸੀ ਆ।
ਐਸੀ ਆ।
ਭਾਵੇਂ ਉਹ ਬਣਿਆ ਐਸਸੀ ਆ, ਪਰ ਬਾਕੀ ਗੱਲ ਆ ਵੀ ਚਲੋ ਇੱਧਰ ਕੋ- ਸਭ ਤੋਂ ਵੱਧ ਪਬਲਿਕ ਜਿਹੜੀ ਹੈ ਇੱਧਰ ਸਾਡੀ ਆਪਣੀ ਹੈਗੀ।
ਹੂੰ ਤੇ ਹੁਣ ਤੁਸੀਂ ਚਾਹੁੰਦੇ ਹੋ ਵੀ ਇਲੈਕਸ਼ਨ ਹੋਵੇ?
ਹਾਂ, ਇਲੈਕਸ਼ਨ ਇਲੈਕਸ਼ਨ।
ਹਾਂਜੀ ਹਾਂਜੀ, ਕੀ ਗੱਲ ਜੀ ਕਹਿੰਦੇ ਕੱਲ ਦਾਅਵਾ ਕੀਤਾ ਗਿਆ ਵੀ ਅਸੀਂ ਸਰਬਸੰਮਤੀ ਨਾਲ
ਦਾਅਵਾ ਵੇਖੋ ਜੀ, ਛੇ ਬੰਦੇ ਜਾ ਕੇ ਦਾਅਵਾ ਕਰ ਰਹੇ ਜੀ, ਸਰਬਸੰਮਤੀ ਹੋ ਗਈ ਆ। ਇਹ ਆਮ ਆਦਮੀ ਪਾਰਟੀ ਦੇ ਇਹ ਵੀ ਕੈਂਡੀਡੇਟ ਸੀਗੇ, ਇਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ। ਦੂਜੇ ਬੰਨੇ ਸਾਡੇ ਕਾਂਗਰਸ ਪਾਰਟੀ ਵੱਲੋਂ ਇਹ ਕਾਲਾ ਸਿੰਘ ਜੀ ਕੈਂਡੀਡੇਟ ਨੇ। ਇਹ ਦੋ ਬੰਦੇ ਜੇ ਇਲੈਕਸ਼ਨ ਹੋਣੀ ਸੀਗੀ, ਦੋਵੇਂ ਬੰਦੇ ਸਾਡੇ ਦਾਅਵੇਦਾਰ ਸੀ, ਦੋਵਾਂ ਇਲੈਕਸ਼ਨ ਲੜਦੇ। ਚਲੋ ਤੀਜਾ ਜੇ ਕੋਈ ਦਾਅਵੇਦਾਰ ਹੈ, ਚੌਥਾ ਇਲੈਕਸ਼ਨ ਹੋਣੀ ਚਾਹੀਦੀ ਸੀ, ਜਿਹਨੂੰ ਪਬਲਿਕ ਚਾਹੁੰਦੀ ਤੇ ਇਲੈਕਸ਼ਨ ਦੇ ਉੱਤੇ ਜੋ ਲੋਕ ਵੋਟਾਂ ਦੇ ਨਾਲ ਜਿਹਨੂੰ ਜਿਤਾਉਂਦੇ ਉਹ ਸਰਪੰਚ ਸੀਗਾ।
ਹੁਣ ਇਲੈਕਸ਼ਨ ਹੋਏਗੀ?
ਇਲੈਕਸ਼ਨ ਹੋਣੀ ਚਾਹੀਦੀ ਜੀ। ਇਲੈਕਸ਼ਨ ਦੇ ਨਾਲ ਨਾਲ ਆਹ ਵੇਖੋ ਜੀ, ਆਹ ਵਾਰਡਬੰਦੀ ਆ, ਆਹ ਮੇਰੇ ਕੋਲ ਵਾਰਡਬੰਦੀ ਆ। ਇਹਦੇ ਵਿੱਚ ਕਿ- ਜਿਹਦੇ ਕਿਸੇ ਦੀਆਂ ਵੀਹ ਵੋਟਾਂ ਹੈਗੀਆਂ, ਜੇ ਕਿਸੇ ਟੱਬਰ ਦੀਆਂ, ਮੰਨ ਲਓ ਮੇਰੇ ਟੱਬਰ ਦੀਆਂ ਪੰਜੀ ਵੋਟਾਂ ਨੇ ਤਾਂ ਪੰਜੀ ਥਾਈਂ ਵੰਡਤੀਆਂ। ਇਹ ਧਾਂਦਲੀ ਹੈ, ਸ਼ਰੇਆਮ ਧਾਂਦਲੀ ਕੀਤੀ ਗਈ, ਵੋਟ ਵਾਰਡਬੰਦੀ ਦੇ ਵਿੱਚ ਧਾਂਦਲੀ ਹੈ।
ਤੇ ਕੀ ਕੀ ਇਹਦੇ ਵਿੱਚ ਕੀ ਉਹਨਾਂ ਧਾਂਦਲੀ ਕੀਤੀ, ਕਿਵੇਂ?
ਮਤਲਬ ਜਿਹਦੀ ਪਹਿਲਾਂ ਵਾਰਡਬੰਦੀ ਸੀਗੀ, ਆਹ ਵੇਖੋ, ਜੇ ਕੋਈ ਜਿਹਦਾ ਅਹ, ਪਹਿਲਾਂ ਹੈਗਾ ਸੱਤ ਨੰਬਰ ਦੇ ਵਿੱਚ ਸੀ ਜਾਂ ਕੋਈ ਛੇ ਦੇ ਵਿੱਚ ਸੀ, ਸਾਰਾ ਕੁਝ ਅਦਲੀ ਬਦਲੀ ਕਰ ਛੱਡਿਆ ਵੀ ਕਿਸੇ ਨੂੰ ਕੋਈ ਸਮਝ ਹੀ ਨਾ ਲੱਗੇ।
ਇੱਧਰ ਵਿਖਾਓ, ਇੱਧਰ ਵਿਖਾਓ। ਹਾਂ।
ਆਪਣੀ ਮਰਜ਼ੀ ਨਾਲ ਸਰਕਾਰ ਜਿਹੜੀ ਆ ਪ੍ਰਸ਼ਾਸਨ ਦੇ।
ਮਤਲਬ ਜਿਹੜੇ ਤੁਹਾਡਾ ਕਹਿਣ ਦਾ ਮਤਲਬ ਵੀ ਸੱਤ ਵਾਲਿਆਂ ਨੂੰ ਛੇ ਚ ਪਾਤਾ, ਛੇ ਵਾਲਿਆਂ ਨੂੰ ਪੰਜ ਚ।
ਬਿਲਕੁਲ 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 ਜੀ। ਇੱਕ ਵਾਰ ਚ ਵੀ ਨਹੀਂ ਕੀਤੇ, ਦੋ ਦੋ ਤਿੰਨ ਤਿੰਨ ਵਾਰਡਾਂ ਦੇ ਵਿੱਚ ਕਰਤਾ ਵਾ,
ਵੋਟਾਂ
ਮਾਤਾ ਜੀ
ਘੁਮਾਤਾ ਵਾ ਕਿ ਕਿਸੇ ਦਾ ਮੈਂਬਰ ਵੀ ਨਾ
ਬਣ ਸਕੇ।
ਇਹ ਪਰਿਵਾਰ ਨੂੰ ਹੀ ਇੱਕ ਨੂੰ ਕਰਤਾ ਕਿ
ਇੱਕ ਪਰਿਵਾਰ ਪਰਿਵਾਰ ਹੀ ਬਦਲੀ ਕਰ ਛੱਡਿਆ।
ਇੱਕ ਪਰਿਵਾਰ ਨੂੰ ਪਰਿਵਾਰ ਬਦਲੇ ਵਾਸਤੇ।
ਇਹ ਪ੍ਰਸ਼ਾਸਨ ਦੇ ਮਿਲੀ ਭੁਗਤ ਦੇ ਨਾਲ ਹੀ ਹੋਇਆ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਬਿਲਕੁਲ ਜੀ, ਜੇ ਤੇ ਇਹਦੇ ਚ ਸੁਧਾਰ ਕੀਤਾ ਜਾਂਦਾ ਤਾਂ ਵੀ ਠੀਕ ਆ, ਜੇ ਨਹੀਂ ਤਾਂ ਘੱਟੋ ਘੱਟ ਸਰਪੰਚੀ ਦੀ ਇਲੈਕਸ਼ਨ ਤਾਂ ਹੋਏ ਨਾ।
ਵੀ ਕੱਲ ਜਿਹੜਾ ਦਾਅਵਾ ਉਹ ਬਿਲਕੁਲ ਤੁਸੀਂ ਨਕਾਰ
ਬਿਲਕੁਲ ਗਲਤ।
ਬੇਬੁਨਿਆਦ ਹੈ ਜੀ, ਬੇਬੁਨਿਆਦ।
ਵੀ ਤੁਸੀਂ ਉਹਨੂੰ ਮੰਨਦੇ ਨਹੀਂ ਸਰਪੰਚ?
ਨਹੀਂ ਜੀ, ਨਹੀਂ ਮੰਨਦੇ ਜੀ, ਨਹੀਂ ਮੰਨਦੇ।
ਅੱਗੇ ਆ ਜਾਓ।
ਠੀਕ ਹੈ, ਮੈਂ ਸਮਰਾਟ ਟੂ ਫਤਿਹਗੜ੍ਹ ਅਹ, ਡੇਰਾ ਬਾਬਾ ਨਾਨਕ ਦੇ ਹਲਕੇ ਦੇ ਕੇਟਰੀਆਂ ਜੀ।
ਉਧਰ ਵੇਖੋ ਜੀ ਕੈਮਰੇ ਕੈਮਰੇ ਵਾਲੇ।
ਕੱਲ ਜੀ ਜੋ ਸਰਪੰਚ ਬਣ ਕੇ ਆਇਆ ਜੀ, ਬਿਲਕੁਲ ਗਲਤ ਗੱਲ ਹੈ, ਸ਼ਰੇਆਮ ਧੱਕਾ ਹੋ ਰਿਹਾ ਜੀ, ਸਰਕਾਰਾਂ ਧੱਕਾ ਕਰ ਰਹੀਆਂ ਜੀ। ਮੈਂ ਬੇਨਤੀ ਕਰਨਾ ਜੀ ਪ੍ਰਸ਼ਾਸਨ ਨੂੰ ਕਿ ਸਾਡੀ ਇਲੈਕਸ਼ਨ ਕਰਾਈ ਜਾਵੇ। ਇਲੈਕਸ਼ਨ ਨਹੀਂ ਕਰਾਈ ਜਾਂਦੀ ਤੇ ਪਿੰਡ ਦੇ ਵਿੱਚ ਮਤਾ ਪਾ ਕੇ ਜੀ ਬੋਲੀ ਪਿੰਡ 'ਚ ਲੱਗ ਜੇ, ਜਿਹੜਾ ਸਰਪੰਚੀ ਲੈ ਜੇ ਜੀ, ਧੰਨਵਾਦ ਕਰਾਂਗੇ, ਉਹਨੂੰ ਮੰਨਾਂਗੇ, ਉਹ ਸਰਪੰਚ ਪਿੰਡ ਦਾ ਮੰਨਿਆ ਜਾਏਗਾ ਜੀ।
ਨਹੀਂ, ਹੁਣ ਤੁਸੀਂ ਕੈਂਡੀਡੇਟ ਜੇ?
ਕੈਂਡੀਡੇਟ ਨੇ
ਹਾਂਜੀ, ਕੈਂਡੀਡੇਟ
ਕਿਹੜੀ ਪਾਰਟੀ ਵੱਲੋਂ?
ਕਾਂਗਰਸ
ਕਾਂਗਰਸ ਪਾਰਟੀ ਵੱਲੋਂ ਜੀ।
ਤੁਸੀਂ ਬੋਲੀ ਲਾਉਂਦੇ ਹੋ?
ਹਾਂਜੀ, ਲਾਉਂਦੇ ਜੀ।
ਕਿੰਨੀ ਬੋਲੀ ਲਾਉਂਦੇ?
ਤਿੰਨ ਲੱਖ ਰੁਪਏ ਲਾਉਂ ਪਿੰਡ ਨੂੰ ਜੀ।
ਪਿੰਡ ਨੂੰ ਆਪਣੇ ਕੋਲੋਂ ਤਿੰਨ ਲੱਖ ਰੁਪਈਆ, ਸਰਕਾਰ ਦੀ ਗ੍ਰਾਂਟ
ਤਿੰਨ ਲੱਖ ਰੁਪਏ ਪਿੰਡ ਨੂੰ ਲਾਓ
ਅੱਛਾ, ਵੀ ਜੇ ਸਰਬਸੰਮਤੀ ਤੁਹਾਡੇ ਤੇ ਹੁੰਦੀ ਆ,
ਵੱਖਰੀ ਹੋਏਗੀ।
ਹੁੰਦੀ ਹੈ ਜੀ,
ਤਿੰਨ ਲੱਖ ਰੁਪਈਆ ਲੱਖ ਆਪਣੇ ਕੋਲੋਂ ਲਾਉਣਗੇ,
ਤਿੰਨ ਲੱਖ ਰੁਪਇਆ ਤੁਸੀਂ ਪਿੰਡ ਦੀ ਵਿਕਾਸ ਲਈ ਕਰੋ।
ਨਿਕਾਲ ਲਾਓ, ਨਗਦ ਲੈ ਕੇ, ਨਗਦ ਦੇ ਕੇ ਉਤਰਾਂਗੇ ਜੀ।
ਪਿੰਡ ਦੇ ਵਿਕਾਸ ਵਾਸਤੇ ਲਾਉਣਗੇ ਆਪਣੇ ਜੇਬ ਤੋਂ। ਪਹਿਲਾਂ ਦੂਰੋਂ ਇੱਥੇ ਗੁਰਦੁਆਰਾ ਸਾਹਿਬ ਰੱਖ ਕੇ ਤੁਰਨਗੇ
ਨਗਦ ਗੁਰੂ ਦਾ ਰੱਖ ਕੇ ਫਿਰ ਤੁਰਾਂਗੇ ਜੀ।
ਤੇ ਪਿੰਡ ਦੀ।
ਹਾਂਜੀ, ਠੀਕ ਹੈ ਜੀ। ਕਹਿੰਦੇ ਤਿੰਨ ਲੱਖ।
ਸਾਡੇ ਠੀਕ ਹੈ ਬਾਰ ਸਾਹਿਬ ਜੀ, ਬਾਕੀ ਇਲੈਕਸ਼ਨ ਹੋਣੀ ਚਾਹੀਦੀ ਹੈ। ਸਾਡੇ ਏਸੀ ਭਾਈਚਾਰੇ ਦੀਆਂ ਪੰਜ ਸੌ ਅੱਸੀ ਵੋਟਾਂ ਜੀ, ਉਹਨੇ ਸੱਠ ਵੋਟਾਂ ਜੀ। ਸਾਨੂੰ ਪੁੱਛਿਆ ਕਿਸੇ ਨੇ? ਸਾਡੇ ਸਾਬਕਾ ਸਰਪੰਚ ਨੂੰ ਪੁੱਛਿਆ ਜੀ, ਮੈਂਬਰ ਨੇ ਪੁੱਛਿਆ, ਪੰਚ ਨੇ ਪੁੱਛਿਆ ਜੀ, ਇਹ ਕਿੱਦਾਂ ਸਰ ਲੈ ਕੇ ਸਰਪੰਚ ਲੱਗੇ ਜੀ? ਸਾਡੀ ਬਾਈ ਇਲੈਕਸ਼ਨ ਹੋਣੀ ਚਾਹੀਦੀ ਹੈ ਜੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਜੀ। ਸਾਡੇ ਸਰਪੰਚ ਸਾਹਿਬ ਨੇ ਪੁੱਛਿਆ, ਸਾਡੇ ਪੰਚਾਂ ਨੇ ਪੁੱਛਿਆ, ਕਿਸੇ ਪਿੰਡ ਦੇ ਮੋਹਤਬਰ ਨੇ ਪੁੱਛਿਆ ਜੀ। ਸੱਤ ਬੰਦੇ ਇਹ ਸਰਪੰਚੀ ਲੈ ਕੇ ਆ ਗਏ ਜੀ। ਇਲੈਕਸ਼ਨ ਕਰਾਈ ਜਾਵੇ ਜੀ। ਅਸੀਂ ਸਰਪੰਚ ਨੂੰ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ ਜੀ। ਜੋ ਪਿੰਡ ਕਹੇਗਾ ਜੀ, ਸਿਰ ਮੱਥੇ ਖੜੇ ਪ੍ਰਧਾਨ ਨਸੀਬ ਕਰਾਂਗੇ ਜੀ।
ਪਿੰਡ ਦੇ ਕਿੰਨੇ ਲੋਕ ਹੋਰ ਵੀ ਹੈਗੇ ਆ ਕੋਈ ਉਮੀਦਵਾਰੀ ਦੀ?
ਇਹ ਦੋ ਦੇ ਹੈਗੇ।
ਸਰ, ਦੋ ਜੀ, ਤੀਜਾ ਉਹ ਸਰ ਸਰਨਜੀਤ ਸਿੰਘ ਜੀ। ਸਰ ਆਪੇ ਹੀ ਕਹਿ ਕੇ ਪੰਜ ਸੱਤ ਗਏ ਜੀ, ਸਰਪੰਚ ਬਣ ਕੇ ਆ ਗਏ ਜੀ।
ਜਿਹਨੂੰ ਇਹ ਇਹ- ਇਹ ਕੀਤਾ ਵਾ ਕਿ ਮੈਂ ਸਰਬਸੰਮਤੀ ਨਾਲ ਚੁਣਿਆ ਗਿਆ, ਉਹਦਾ ਵੀ ਕੋਈ ਲੈਣ ਦੇਣ ਹੈ, ਕੋਈ ਦਾਅਵੇਦਾਰੀ ਕਿ ਨਹੀਂ?
ਸਰ ਉਹ ਜੋ ਐਸੀ ਨਹੀਂ ਕਰਦੇ, ਉਹ ਆਪ- ਪਿੰਡ ਦੀ ਪਤਾ ਬਹਿ ਜਾਏ ਜੀ, ਪਿੰਡ ਦੀ ਸਭਾ ਵਿੱਚ ਬਹਿ ਜਾਏ ਜੀ, ਗੁਰਦੁਆਰੇ ਬਹਿ ਜਾਣ ਜੀ, ਗੁਰਦੁਆਰੇ ਸਕੂਲੇ ਬਹਿ ਜਾਣ ਜੀ, ਬੋਲੀ ਲੱਗ ਜੇ ਜੀ। ਜਾਂ ਫਿਰ ਅਸੀਂ ਕਹੀਏ ਸਰਪੰਚੀ ਹੋਏ ਜੀ, ਚੋਣ ਹੋਵੇ ਜੀ।
ਹਾਂ।
ਪਹਿਲੀ ਵਾਰੀ ਬੇਨਤੀ ਕਰਦੇ ਚੋਣ ਪਿੰਡ ਦੀ ਹੋਵੇ ਜੀ, ਚੋਣ ਦੇ ਵਿੱਚ ਜਿਹੜਾ ਜਿੱਤ ਕੇ ਆ ਜਾਏ ਜੀ, ਉਹ ਸਰਪੰਚ ਮੰਨਿਆ ਜਾਏਗਾ ਜੀ।
ਆਪਾਂ ਇਹ ਨੇ ਕੱਲ ਇਹ ਪੁੱਛਿਆ ਕਿ ਦਾਅਵੇਦਾਰੀ ਲਈ ਇਹ ਤੁਹਾਡੀ ਨਿਗਾਹ 'ਚ ਪਹਿਲਾਂ ਹੋਇਆ ਸੀ ਕਿ ਦਾਅਵੇਦਾਰ ਆ?
ਨਹੀਂ ਨਹੀਂ ਨਹੀਂ
ਨਹੀਂ ਨਹੀਂ।
ਕੱਲ ਜਿਹੜੇ ਅ, ਆਮ ਆਦਮੀ ਪਾਰਟੀ ਵੱਲੋਂ ਸ਼ਰਨਜੀਤ ਸਿੰਘ ਨੌਜਵਾਨ ਜਿਹੜੇ ਨੇ ਆਪਣੇ ਆਪ 'ਚ ਉਹਨਾਂ ਦਾਅਵਾ ਕੀਤਾ ਕਿ ਮੈਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਸਾਰੇ ਪਿੰਡ ਦੇ ਅ, ਸਹਿਮਤੀ ਨਾਲ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਜੇ, ਕੀ ਇਹ ਇਹ ਕੀ ਸਾਰਾ ਦਾਅਵਾ ਸਹੀ ਆ ਜਾਂ ਗਲਤ ਹੈ ਜੀ?
ਹਾਂਜੀ। ਇਹ ਗਲਤ ਹੈ ਜੀ। ਛੇ ਬੰਦਿਆਂ ਦੇ ਵਿੱਚ ਇਹਨਾਂ ਨੇ ਖੜੇ ਨੇ ਛੇ ਬੰਦੇ, ਛੇਆਂ ਬੰਦਿਆਂ ਨੇ ਉਹਨੂੰ ਬਦੋ ਬਦੀ ਖੜ ਕੇ ਤੇ ਜਾ ਕੇ ਸਰਪੰਚ ਬਣਾਤਾ ਹੈ। ਸਰਪੰਚ ਬਣਾਤਾ ਇਹਨਾਂ ਨੇ, ਕਿਸੇ ਪਿੰਡ ਦੀ ਸਹਿਮਤੀ ਨਹੀਂ ਹੈਗੀ ਉਹਦੇ 'ਚ। ਅਸੀਂ ਤੇਰਾਂ ਤੋਂ ਤੁਰੇ ਹਾਂ, ਅੱਜ ਇਹ ਓਨ ਕਦੀ ਵੋਟ ਹੀ ਨਹੀਂ ਕੀ ਪਾਈ ਉਸ ਬੰਦੇ ਨੇ ਜਿਹਨੂੰ ਇਹਨਾਂ ਨੇ ਸਰਪੰਚ ਬਣਾ ਕੇ ਰੱਖਤਾ, ਕਿਉਂਕਿ ਇਹ ਬਿਲਕੁਲ ਸ਼ਰੇਆਮ ਗਲਤ ਹੈ।
ਸ਼ਰਮ ਧੱਕਾ ਜੀ।
ਅਸੀਂ
ਨਹੀਂ, ਜਿਵੇਂ ਕਿਹਾ ਕਿ ਆਪ ਆਗੂ ਨੇ ਇਹਨੂੰ ਥਾਪੜਾ ਦਿੱਤਾ, ਇਹੋ ਜਿਹੀ ਕੋਈ ਗੱਲ?
ਆ ਉਹਨੇ ਥਾਪੜਾ ਦਿੱਤੀ ਆ ਜੀ।
ਤੇ ਫਿਰ ਤੁਸੀਂ ਉਹਨੂੰ ਉਹਨੂੰ ਪ- ਆਮ ਆਦਮੀ ਵੱਲੋਂ ਇੱਕ ਉਮੀਦਵਾਰ ਮੰਨਦੇ ਹੋ ਕਿ ਨਹੀਂ, ਮੰਨ ਲਓ ਜੇ ਇਲੈਕਸ਼ਨ ਹੁੰਦੀ ਆ ਫਿਰ ਤੁਸੀਂ- ਤੁਸੀਂ ਵੀ ਆਮ ਆਦਮੀ ਵੱਲੋਂ ਇਲੈਕਸ਼ਨ ਲੜੋਗੇ?
ਨਹੀਂ, ਅਸੀਂ ਨਹੀਂ ਮੰਨਦੇ। ਅਸੀਂ ਅਸੀਂ ਆਮ ਆਦਮੀ ਵੱਲੋਂ ਇਲੈਕਸ਼ਨ ਲੜੀ ਹੋਈ।
ਹੈਂ?
ਅਸੀਂ ਅਸੀਂ ਆਮ ਆਦਮੀ ਵੱਲੋਂ ਲੜਾਂਗਾ।
ਠੀਕ।
ਆਮ ਆਮ ਆਦਮੀ ਦਾ ਮੈਂ ਸਰਪੰਚ ਬਣ ਰਿਹਾ ਹਾਂ।
ਤੁਸੀਂ ਕੈਂਡੀਡੇਟ ਜੇ ਆ?
ਹਾਂਜੀ, ਕੈਂਡੀਡੇਟ ਆ।
ਤੇ ਜਿਸ ਤਰ੍ਹਾਂ ਉਹਨਾਂ ਨੇ ਅ, ਐਲਾਨ ਉਹਨਾਂ ਵੱਲੋਂ ਐਲਾਨ ਕਰਤਾ ਵੀ ਜੇ ਮੇਰੇ ਤੇ ਸਰਬਸੰਮਤੀ ਹੁੰਦੀ ਮੈਂ ਤਿੰਨ ਲੱਖ ਰੁਪਈਆ ਦਾਂਗਾ।
ਇਹ ਕਾਂਗਰਸ ਦੇ ਨੇ। ਇਹ ਸਹਿਮਤੀ ਹੋਈ ਨੇ। ਹਾਂ।
ਨਹੀਂ ਨਹੀਂ, ਉਹਨਾਂ ਵੱਲੋਂ।
ਹਾਂ, ਠੀਕ ਆ।
ਹਾਂਜੀ, ਫਿਰ ਤੁਸੀਂ ਸਹਿਮਤ ਹੋ ਜੀ?
ਹਾਂ, ਮੰਨਦਾ ਮੈਂ।
ਠੀਕ ਆ।
ਜੇ ਹੋ ਜੇ ਤੇ
ਜੇ ਉਹ ਮੰਨਦੇ ਨੇ ਦੂਜੀ ਧਿਰ ਸਰਜੀਤ ਹੋਰੀ, ਤੇ ਫਿਰ ਤੁਸੀਂ ਵੀ ਸਹਿਮਤ ਹੋ ਇੱਥੇ?
ਆਹ ਮੰਨਦਾ। ਹਾਂਜੀ। ਹਾਂਜੀ। ਹਾਂ ਹਾਂ, ਇਹਦੇ ਨਾਲ ਅਸੀਂ ਵੀ ਸਹਿਮਤ ਹੋ ਜਾਵਾਂਗੇ।
ਤਿੰਨ ਲੱਖ
ਤੇ ਨਹੀਂ ਤੇ ਨਹੀਂ ਤੇ ਵੇਖੋ ਜੀ, ਇਹ ਤੇ
ਵੇਖੋ, ਪਤਾ ਗੱਲ ਕੀ ਆ, ਸਾਡੇ ਕੋਲ ਤਿੰਨ ਲੱਖ ਤੋਂ ਵੱਧ ਖੜਨ ਤੇ ਫਿਰ ਸਰਪੰਚੀ ਲਾ ਸਕਦੇ ਆ।
ਬਿਲਕੁਲ।
ਜਿਹੜਾ ਬੋਲੀ ਨਾ ਲੱਗੇ ਸਰਪੰਚੀ ਉਹਦੀ ਆ ਜਿਹਦੀ ਬੋਲੀ।
ਲੈ ਜੀ,
ਠੀਕ।
ਸਾਨੂੰ ਅਸੀਂ ਭਾਵੇਂ ਦਸ ਲੱਖ ਰੁਪਏ ਤੱਕ ਆਹ ਸਰਪੰਚੀ ਨਹੀਂ ਛੱਡਣੀ, ਜਿੱਥੇ ਮਰਜ਼ੀ ਭੱਜ ਲਿਓ।
ਅਸੀਂ ਖਾਸ ਅਸੀਂ ਇਹਨੂੰ
ਬਾਕੀ ਇਹ ਆ ਜੋ ਮਰਜ਼ੀ ਹੋਵੇ।
ਭਾਵੇਂ ਇਲੈਕਸ਼ਨ ਲੜਨੀ ਪਏ ਤੇ ਭਾਵੇਂ
ਬਾਕੀ ਇਹ ਆ, ਜੇ ਧੱਕਾ ਕਰੂ ਅਸੀਂ ਹਾਈ ਕੋਰਟ ਵੀ ਜਾਣਦੇ ਹਾਂ, ਲਵਾਸਾ ਖਾਣਾ ਸਾਰਾ ਜਾਣਦੇ ਆ।
ਠੀਕ।
ਅਸੀਂ ਹਾਈ ਕੋਰਟ ਵੀ ਜਾਣੇ ਆ, ਇੱਥੇ ਵੀ ਕੇਸ ਲੜਨ ਜਾਣਦੇ ਅਸੀਂ। ਬਾਕੀ ਜਿੱਥੇ ਭੱਜ ਲਏ, ਆਹ ਸਰਪੰਚ ਨਹੀਂ ਚੋਨੂੰ ਬਣਦਾ।
ਇਹਨੂੰ ਸਰਪੰਚ ਨਹੀਂ ਆਪਾਂ ਮੰਨਦੇ।
ਆਹ ਸਰਪੰਚ ਨਹੀਂ ਬਣਦਾ, ਸੰਗਤ ਸਿਰ ਤੇ ਸਰਕਾਰ।
ਉਹ ਤੇ ਡੈਮੋਕ੍ਰੇਸੀ ਆ, ਲੋਕਤੰਤਰ ਆ, ਇਲੈਕਸ਼ਨ ਹੁੰਦੀ, ਜਿਹੜਾ ਜਿੱਤ ਗਿਆ।
ਇਹ ਮੰਤਰੀ ਕੋਲ ਅਸੀਂ ਕੱਲ ਨੂੰ ਚੱਲ ਜਾਂਗੇ, ਅਸੀਂ ਪਵਾ ਦੇਵਾਂਗੇ ਸਰੋਪਾ ਤੇ ਅਸੀਂ ਸਰਪੰਚ ਬਣ ਗਏ ਆ। ਇਕੱਲੇ ਹੀ ਇਕੱਲਾ ਸਰਪੰਚ ਨਹੀਂ ਬਣ ਸਕਦਾ, ਸਾਰਾ ਪਿੰਡ ਸਹਿਮਤ ਹੋਣਾ ਚਾਹੀਦਾ। ਵੋਟਾਂ ਲੈ ਕੇ ਬਣ ਜੇ।
ਬੇਨਤੀ ਇਦਾਂ ਕਿ ਸਾਰੇ ਸਿਆਣੇ ਜਿੰਨੇ ਵੀ ਮੋਤਬਰ ਜਿਹੜਾ ਸਾਬਕਾ ਸਰਪੰਚ ਸਾਹਿਬ ਨੇ, ਉਹਨਾਂ ਨੂੰ ਨਹੀਂ ਉਹਨਾਂ ਨੇ ਨਾਲ ਲਿਆ, ਜਾਂ ਕੋਈ ਬੰਦੇ ਦੇ ਬੱਚੇ ਦੀ ਉਮਰ ਵੀ ਵੇਖਣੀ ਚਾਹੀਦੀ, ਬਾਈ ਸਾਲ ਦੀ ਉਮਰ ਆ। ਇਹ ਸਾਰੇ ਘੱਟੋ ਘੱਟ ਸੱਠ ਸਾਲ ਤੋਂ ਪਲੱਸ ਨੇ ਜਿਹੜੇ ਪੁਰਾਣੇ ਦਾਅਵੇਦਾਰ ਨੇ ਜਿਹੜੇ ਵੀ, ਪਰ ਕਿਸੇ ਨੂੰ ਵੀ ਇਹਨਾਂ ਨੇ ਨਾਲ ਨਹੀਂ ਲਿਆ।
ਨਹੀਂ, ਇਹ ਨਹੀਂ ਇੱਕ ਵਿਚਾਰ ਹੁੰਦੀ।
ਹਾਂਜੀ ਹਾਂਜੀ।
ਬ- ਕਿਉਂਕਿ ਜਿਹੜੀ ਸਮਝਦਾਰੀ ਹੁੰਦੀ ਆ, ਉਹਦੇ ਨਾਲ ਉਮਰ ਦਾ ਨਹੀਂ ਤਕਾਜ਼ਾ। ਨੌਜਵਾਨ ਹੈ ਅਠਾਈ ਸਾਲ ਦਾ ਅੱਜ ਕੱਲ੍ਹ।
ਬਾਈ ਸਾਲ ਜੀ, ਬਾਈ ਸਾਲ ਵੀ।
ਨਹੀਂ, ਅਠਾਈ ਸਾਲ ਉਹਦੀ ਉਮਰ ਹੈ।
ਢਾਈ ਸਾਲ ਉਮਰ।
ਉਹ ਕਹਿਣ ਦਾ ਭਾਵ ਵੀ ਨੌਜਵਾਨ ਅੱਗੇ ਆਉਣੇ ਚਾਹੀਦੇ, ਇਹ ਨਹੀਂ ਇੱਕ ਇਸ਼ੂ ਹੈਗਾ, ਗੱਲ ਤੇ ਸਰਬਸੰਮਤੀ ਦੀ ਹੈ।
ਬਿਲਕੁਲ, ਤੇ ਸਰਬਸੰਮਤੀ ਕੋਈ ਨਹੀਂ ਹੋਈ ਜੀ ਸਾਡੀ।
ਠੀਕ।
ਹਾਂਜੀ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਚਲੋ ਸਾਰੇ ਜਾਂ ਤੇ ਚੋਣ ਹੋਏ ਜਾਂ ਜਿੱਦਾਂ ਵੀਰ ਜੀ ਕਹਿੰਦੇ ਕਿ ਬੋਲੀ ਹੋਏ।
ਦੇਖੋ ਜੀ, ਗੱਲ ਵੀ ਤੁਹਾਨੂੰ ਬਾਰ ਬਾਰ ਦੁਬਾਰਾ ਦੱਸਣਾ ਹੈ ਵੀ ਆਪਾਂ ਇਹ ਸਹਿਮਤ ਸੰਮਤੀ ਥੋੜੀ ਵੀ ਪੰਜ ਚਾਰ ਬੰਦੇ ਜਾ ਕੇ ਸਹਿਮਤੀ ਕਰ ਲੈਣ। ਕਿਹੜਾ ਮੰਤਰੀ ਜਿਹੜਾ ਬਣਾਉਂਦਾ ਹੁੰਦਾ ਇਸ ਤਰ੍ਹਾਂ ਪੰਜਾਂ ਛਿਆਂ ਨਾਲ?
ਦੋ ਦੋ ਕਾਰਾਂ ਗਈਆਂ ਸਾਰੀਆਂ, ਮਾਂ ਵੇਖੀਆਂ ਖੁਦ।
ਅਸੀਂ ਵੀ ਉਹ ਮੰਤਰੀ ਨੂੰ ਮੰਨਦੇ। ਅਸੀਂ ਉਹ ਮੰਤਰੀ ਨੂੰ ਨਹੀਂ ਮੰਨਦੇ ਜਿਹੜਾ ਬੰਦਾ ਇਸ ਤਰ੍ਹਾਂ ਦਾ।
ਤੁਹਾਡੇ ਨਾਲ ਆ ਸਾਰਾ ਜਿਹੜਾ ਪਿੰਡ।
ਮੈਂ ਨਾ ਜੱਟ ਭਰਾ ਵੀ ਸਾਡੇ ਨਾਲ, ਸਾਂਸੀ ਬਰਾਦਰੀ ਵੀ ਸਾਡੇ ਨਾਲ, ਮਜਬੀ ਸਿੰਘ ਸਾਡੇ ਭਰਾ ਵੀ ਸਾਡੇ ਨਾਲ।